ਹਾਂਜੀ, ਸਤਿ ਸ੍ਰੀ ਅਕਾਲ ਜੀ। JAJBA The Punjabi Travel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਵੀਡੀਓ ਇੱਕ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਦੁਪਹਿਰ ਦਾ ਸਮਾਂ ਤੇ ਆਹ ਬੈਠੇ ਹਾਂ ਜੀ ਆਪਾਂ ਪਿੱਪਲ ਦੇ ਛਾਵੇਂ ਤੇ ਆ ਪੁਰਾਣਾ ਖੂਹ ਆ। ਤੇ ਜਿਵੇਂ ਕਹਿ ਲਓ ਵੀ ਏਸੀ ਕੂਲਰਾਂ ਚੋਂ ਨਿਕਲ ਕੇ ਬਾਹਰ ਬੈਠੇ ਆ, ਕਿਵੇਂ ਲੱਗ ਰਿਹਾ ਵੀ?
ਬਹੁਤ ਵਧੀਆ, ਬਹੁਤ।
ਪੂਰਾ ਨਜ਼ਾਰਾ ਨਾ?
ਹਾਂਜੀ ਹਾਂਜੀ।
ਮੰਜਾ ਡਾਹ ਕੇ ਪੈ ਜਾਓ, ਸੌਂ ਜਾਓ ਹਨਾ ਆਰਾਮ ਨਾਲ।
ਹਾਂਜੀ।
ਹਨਾ। ਹੁਣ ਆਪਾਂ ਗੱਲ ਕਰਦੇ ਆਂ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਦਰਖਤ ਆ ਹਨਾ ਜੀ, ਤੇ ਉਹ ਬਹੁਤ ਠੀਕ ਆ ਸੱਜਣ ਲਾ ਰਹੇ ਆ, ਬਹੁਤ ਜਿਵੇਂ ਕਹਿ ਲਓ ਵੀ ਲਿਆ ਕੇ ਵੰਡਦੇ ਵੀ ਆ, ਬਹੁਤ ਪੰਚਾਇਤਾਂ ਵੀ ਲਾਉਂਦੀਆਂ ਨੇ। ਤੇ ਸਾਡੇ ਪਿੰਡ ਵੀ ਬਹੁਤ ਦਰਖਤ ਪਿਛਲੇ ਸਮੇਂ ਦੇ ਵਿੱਚ ਲਾਏ ਗਏ ਆ ਤੇ ਪਾਲੇ ਵੀ ਗਏ ਆ। ਤੇ ਆਪਾਂ ਵੱਧ ਤੋਂ ਵੱਧ ਦਰਖਤ, ਪਰ ਬਹੁਤ ਲੋਕਾਂ ਦੀ ਹੁੰਦੀ ਆ ਜਿਵੇਂ ਬਈ ਆਪਾਂ ਨੂੰ ਮੰਨ ਲਓ ਫਰੀ ਦਰਖਤ ਕਿਵੇਂ ਮਿਲਣਗੇ ਹਨਾ, ਉਹਦੇ ਬਾਰੇ ਅੱਜ ਆਪਾਂ ਦੱਸਣਾ। ਤੇ ਆਪਾਂ ਹਰ ਇੱਕ ਪਰਸਨ ਮੰਨ ਲਓ ਦਰਖਤ ਲੈ ਕੇ ਲਾ ਸਕਦਾ ਆਪਦੇ ਆਪਦੇ ਏਰੀਏ ਦੇ ਵਿੱਚੋਂ। ਤੇ ਤੁਸੀਂ ਕੁਛ ਨਹੀਂ ਕਰਨਾ, ਕਿਸੇ ਨੂੰ ਨਹੀਂ ਕਹਿਣਾ, ਤੇ ਤੁਸੀਂ ਆਪਣੇ ਆਪ ਹੀ ਮੰਨ ਲਓ ਦਰਖਤ ਬੁੱਕ ਕਰਨੇ ਆ ਆਪਦੀ ਮਰਜ਼ੀ ਦੇ, ਤੇ ਆਪਣੇ ਇਲਾਕੇ 'ਚ ਜਿੱਥੇ ਵੀ ਜਿਹੜਾ ਤੁਹਾਨੂੰ ਨੇੜੇ ਪੈਂਦੀ ਆ ਜਗ੍ਹਾ ਉੱਥੋਂ ਲੈਣੇ ਆ ਤੇ ਉਹ ਲੈ ਕੇ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ, ਆਪਣੇ ਘਰਾਂ 'ਚ ਲਾ ਸਕਦੇ ਹੋ ਜਾਂ ਕਿਤੇ ਹੋਰ ਆ, ਹਰ ਇੱਕ ਆਪਸ਼ਨਾਂ ਨੇ ਉੱਥੇ। ਠੀਕ ਹੈ, ਤੁਸੀਂ ਸਕੂਲਾਂ 'ਚ ਲਾਉਣਾ ਚਾਹੁੰਦੇ ਹੋ ਜਾਂ ਮੰਨ ਲਓ ਪਿੰਡ ਦੀ ਚਾਰ ਦੀਵਾਰੀ ਦੇ ਆਲੇ ਦੁਆਲੇ ਲਾਉਣਾ ਚਾਹੁੰਦੇ ਹੋ, ਤੇ ਜਿਹਦੇ ਲਈ ਜਿਵੇਂ ਇਹ ਆ ਵੀ ਪਿੰਡਾਂ ਦੀਆਂ ਪੰਚਾਇਤਾਂ ਲਈ ਵੀ ਆ, ਬਹੁਤ ਪੰਚਾਇਤਾਂ ਇਸ ਤਰ੍ਹਾਂ ਲਿਆ ਕੇ ਲਾਉਂਦੀਆਂ ਵੀ ਆ। ਜਿਵੇਂ ਮੰਨ ਲਓ ਉਹ ਤਾਂ ਟਰੱਕ ਭਰ ਕੇ ਲਿਆ ਸਕਦੀਆਂ, ਮੰਨ ਲਓ ਕਾਫੀ ਦਰਖਤ ਜਿਵੇਂ ਮੰਨ ਲਓ ਪੰਚਾਇਤਾਂ ਨੂੰ ਤਾਂ ਮਿਲਦਾ, ਪਰ ਆਪਾਂ ਇੱਕ ਮੰਨ ਲਓ ਕੋਈ ਵੀ ਇੱਕ ਮੈਂਬਰ ਆ ਜਿਹੜਾ ਘਰ ਦਾ, ਠੀਕ ਹੈ ਜੀ, ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਮੋਬਾਈਲ ਨੰਬਰ ਤੇ ਆਪਾਂ ਪੰਦਰਾਂ ਦਰਖਤ ਲੈ ਸਕਦੇ ਹਾਂ, ਇੱਕ ਮੋਬਾਈਲ ਨੰਬਰ ਤੇ ਪੰਦਰਾਂ ਬੂਟੇ ਲੈ ਸਕਦੇ ਹਾਂ ਆਪਾਂ, ਤੇ ਮਰਜ਼ੀ ਦੇ ਜਿਹੜੇ ਵੀ ਤੁਸੀਂ ਮੰਨ ਲਓ ਚੁਣੋਗੇ ਉਹ, ਤੇ ਉਹਦੇ ਬਾਰੇ ਦੱਸਦੇ ਹਾਂ। ਉਹਦੇ ਲਈ ਆਪਾਂ ਦੱਸਣ ਲਈ ਤੁਹਾਨੂੰ ਲੈ ਕੇ ਚੱਲਦੇ ਹਾਂ ਫੋਨ ਦੀ ਸਕਰੀਨ ਤੇ। ਠੀਕ ਹੈ ਜੀ, ਤੇ ਆਜੋ ਹੁਣ ਜੁੜੋ ਆਪਣੀ ਫੋਨ ਦੀ ਸਕਰੀਨ ਤੇ ਤੇ ਦੇਖੋ ਕਿਸ ਤਰ੍ਹਾਂ ਆਪਾਂ ਦਰਖਤ ਬੁੱਕ ਕਰ ਸਕਦੇ ਹਾਂ ਤੇ ਲਿਆ ਕੇ ਲਾ ਸਕਦੇ ਹਾਂ। ਬਸ ਹੁਣ A R Y A L I I Hariyali app, ਠੀਕ ਹੈ ਜੀ, ਆਪਾਂ ਸਰਚ ਕਰਨਾ ਤੇ ਫਿਰ ਆਪਾਂ ਉਹਨੂੰ ਇੰਸਟਾਲ ਕਰ ਲੈਣਾ, ਆਪਣੇ ਇੰਸਟਾਲ ਕੀਤਾ ਹੋਇਆ। ਤੇ ਇਹਦੇ ਵਿੱਚ ਜਾ ਕੇ ਆਪਾਂ ਓਪਨ ਦੇ ਵਿੱਚ ਜਾਓ। ਠੀਕ ਹੈ ਜੀ, ਇਹ ਆਪਣਾ ਆਈ ਹਰਿਆਲੀ ਐਪ ਆ ਗਿਆ। ਫਿਰ ਆਪਣਾ ਇਹਦੇ ਵਿੱਚ ਦੇਖੋ ਆ ਗਿਆ ਸਰਚ ਪਲਾਂਟ, ਬਈ ਸਥਾਨ ਦੁਆਰਾ ਲੋਕੇਸ਼ਨ ਦੁਆਰਾ ਖੋਜੋ ਤੇ ਨਾਮ ਦੁਆਰਾ ਖੋਜ ਕਰ ਸਕਦੇ ਆ। ਇਹ ਕਾਰਟ ਆ ਤੇ ਇਹ ਮਾਈ ਆਰਡਰ ਜਿਹੜਾ ਆਪਾਂ ਜਦੋਂ ਆਰਡਰ ਕਰਤਾ ਉਹ ਉੱਥੇ ਆਊਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਇੱਕ ਫੋਟੋ ਪੋਸਟ ਕਰ ਸਕਦੇ ਆ ਇਹਦੇ ਵਿੱਚ। ਆਪਾਂ ਲੋਕੇਸ਼ਨ ਵਾਈਜ਼ ਆਪਾਂ ਇਹਨੂੰ ਸਰਚ ਕਰਦੇ ਆ। ਤੇ ਮੈਂ ਹੈਗਾ ਜੀ ਦਾਖਾ ਵਿਲੇਜ ਤੋਂ, ਮੈਂ ਇੱਥੇ ਭਰ ਰਿਹਾ ਦਾਖਾ ਤੇ ਇਹ ਦਾਖਾ ਆ ਗਿਆ। ਦਾਖਾ ਜਦੋਂ ਮੈਂ ਸਰਚ ਕੀਤਾ ਤਾਂ ਮੇਰੇ ਨੇੜੇ ਤੇੜੇ ਦੀਆਂ ਤਕਰੀਬਨ ਸਾਰੀਆਂ ਲੋਕੇਸ਼ਨਾਂ ਆ ਜਾਣਗੀਆਂ।
ਮੈਨੂੰ ਕਿਹੜੀਆਂ ਕਿਹੜੀਆਂ ਲੋਕੇਸ਼ਨਾਂ ਨੇ? ਇਹ ਹੈਗਾ ਬੱਦੋਵਾਲ ਵਣ ਵਿਭਾਗ ਜਿਹੜਾ ਹੈਗਾ ਜੀ, ਉੱਥੇ ਬੱਦੋਵਾਲ ਵਣ ਵਿਭਾਗ, ਤੇ ਇਹ ਮੱਤੇਵਾੜਾ ਆ ਗਿਆ, ਇਹ ਸਲੇਮਪੁਰ ਆ ਗਿਆ, ਇਹ ਸੁਧਾਰ ਆ ਗਿਆ। ਤੇ ਮੇਰੇ ਨੇੜੇ ਜਿਹੜੇ ਪੈਂਦੇ ਨੇ, ਇੱਕ ਤਾਂ ਸੁਧਾਰ ਪੈਂਦਾ ਮੈਨੂੰ ਨੇੜੇ ਤੇ ਇੱਕ ਪੈਂਦਾ ਬੱਦੋਵਾਲ। ਮੈਂ ਬੱਦੋਵਾਲ ਤੋਂ ਟਰੀ ਲੈ ਕੇ ਆਉਂਗਾ। ਤੇ ਇਹ ਆ ਗਈਆਂ ਇਹ ਆਲ ਕੈਟਾਗਰੀ ਪਲਾਂਟਸ, ਠੀਕ ਹੈ ਜੀ। ਤੇ ਟਿੰਬਰ ਟਰੀ ਜੇ ਲਾਉਣੇ ਆ ਤੁਸੀਂ, ornamental trees, medical plant, medical plant, fruit tree. ਤੇ ਥੋੜਾ ਜਿਹਾ ਇਹਦੇ ਵਿੱਚ ਤਾਂ ਇਹ ਆ ਵੀ ਥੋੜੇ ਜਿਹੇ ਘੱਟ ਟਰੀ ਦਿਖਾਉਂਦੇ ਹੁੰਦੇ ਆ, ਤੁਸੀਂ ਉੱਥੇ ਜਾ ਕੇ ਵੀ ਉਹਨਾਂ ਨਾਲ ਗੱਲ ਕਰ ਸਕਦੇ ਹੋ ਵੀ ਅਸੀਂ ਆਹ ਟਰੀ ਲੈਣੇ ਆ, ਠੀਕ ਹੈ ਜੀ। ਤੇ ਪਹਿਲਾਂ ਬੁੱਕ ਕਰਕੇ ਜ਼ਰੂਰ ਜਾਓ। ਜਿਵੇਂ ਇਹ ਬਲੈਕ ਸਿਰਸ, ਕਾਲੀ ਸਿਰਸ ਆ, ਠੀਕ ਹੈ ਜੀ। ਮੰਨ ਲਓ ਮੈਂ ਇਹਨੂੰ ਇੱਕ ਨੂੰ ਕਰਤਾ ਬੁੱਕ, ਇੱਕ ਮੈਂ ਨਿੰਮ ਕਰਤੀ, ਆਕਾਸ਼ ਨਿੰਮ, ਠੀਕ ਹੈ ਜੀ। ਇੱਕ ਮੈਂ ਬੁੱਕ ਕਰਤੀ ਆਕਾਸ਼ ਨਿੰਮ। ਤੇ ਜਿਵੇਂ ਆਸਟ੍ਰੇਲੀਅਨ ਕਿੱਕਰ ਆ, ਇਹ ਆਸਟ੍ਰੇਲੀਆਈ ਕਿੱਕਰ ਹਨਾ ਜੀ, ਜਿਹੜੀ ਅਲੱਗ ਆ। ਆ ਜਿਵੇਂ ਹੈਗਾ ਚੱਕਰਸੀਆ, ਜਿਵੇਂ ਕੋਈ ਪੁਰਾਣੇ ਦਰਖਤ ਹੀ ਨੇ ਇਹ, ਰਜੈਣ, ਸਾਗਵਾਨ, ਸੁਖਚੈਨ, ਤੇ ਆ ਅਰਜੁਨ ਦਾ ਕਰ ਦਿੰਦੇ ਆਪਾਂ ਇੱਕ। ਤੇ ਆ ਬਹੇੜਾ ਇੱਕ ਪੁਰਾਣਾ ਦਰਖਤ ਆ, ਸੁਹਾਂਜਣਾ, ਸੁਹਾਂਜਣਾ ਮੇਰੇ ਕੋਲੇ ਲੱਗਿਆ ਹੋਇਆ ਵਾ, ਇਹ ਬੈਂਬੂ ਨੇ ਹਨਾ। ਤੇ ਆ ਗੁਲਮੋਹਰ, ਗੁਲਮੋਹਰ ਦਾ ਦਰਖਤ ਆਪਾਂ ਇੱਕ ਕਰ ਦਿੰਨੇ ਆ। ਤੇ ਗਾਵਾ ਵੀ ਮੇਰੇ ਕੋਲੇ ਲੱਗਿਆ ਹੋਇਆ, ਪਰ ਆਪਾਂ ਇੱਕ ਗਾਵਾ ਕਰ ਦਿੰਨੇ ਆ, ਕੋਈ ਹੋਰ ਵੈਰਾਈਟੀ ਮਿਲ ਜਾਂਦੀ ਆ। ਜਾਮਣ ਵੀ ਆਪਣੇ ਕੋਲੇ ਲੱਗੀ ਹੋਈ ਆ। ਤੇ ਅੰਬਰੀਆ ਜਿਵੇਂ ਮੰਨ ਲਓ ਫਲਾਵਰ ਵਾਲੀ ਆ ਕੋਈ, ਚਲੋ ਇਹ ਕਰ ਦਿੰਨੇ ਆ ਆਪਾਂ ਇੱਕ। ਤੇ ਆਹ ਕਨੇਰ ਆ ਇੱਕ, ਆਪਾਂ ਇਹ ਕਰ ਦਿੰਨੇ ਆ, ਸੋਹਣਾ ਲੱਗਦਾ ਦੇਖਣ ਨੂੰ। ਤੇ ਆਹ ਨਿੰਬੂ ਦਾ ਜ਼ਰੂਰ ਕਰ ਦਿੰਨੇ ਆ ਆਪਾਂ ਇੱਕ। ਤੇ ਆਹ ਗੁਲਾਬੀ ਤੌਣਾ ਜੀ, ਤੇ ਇੱਕ ਅੰਬ ਜ਼ਰੂਰ ਕਰ ਦਿੰਨੇ ਆ ਜੀ ਆਪਾਂ। ਇਹ ਜਕਰੰਡਾ ਵਾ, ਇਹ ਗੁਲਾਬ ਆ, ਇਹ ਕੈਜੂਰੀਨਾ, ਇਹ ਵਿਲੋ ਵਿਲੋ ਕੋਈ ਹੈ ਨਾ ਹੋਣਾ ਵਾ। ਤੇ ਆਹ ਇਮਲੀ ਹੋ ਗਈ ਇੱਕ। ਆਹ ਪਿੱਪਲ ਦਾ ਦਰਖਤ ਜੇ ਆਪਾਂ ਲਿਆ ਕੇ ਕਿਸੇ ਜਗ੍ਹਾ ਤੇ ਲਾ ਸਕਦੇ ਆ, ਆਪਾਂ ਕਰ ਦਿੰਦੇ ਆ, ਸੋਹਣਾ ਲੱਗਦਾ ਦੇਖਣ ਨੂੰ। ਤੇ ਨਿੰਬੂ ਆਪਾਂ ਦੋ ਕਰ ਦਿੰਨੇ ਆ। ਕਿੰਨੇ ਹੋ ਗਏ ਹੁਣ?
ਤੇਰਾਂ।
ਜਾਮਣ ਆਪਣੇ ਕੋਲੇ ਲੱਗੀ ਹੋਈ ਆ। ਗੁਲਮੋਹਰ ਆਪਾਂ ਇੱਕ ਕਰਤਾ। ਚਲੋ ਆਪਾਂ ਇੱਕ ਸੁਹੰਜਣਾ ਕਰ ਦਿੰਦੇ ਆ ਹੋਰ। ਕਿੰਨੇ ਹੋ ਗਏ?
ਇੱਕ ਰਹਿ ਗਿਆ।
ਅਰਜਨ ਆਪਾਂ ਕਰਤਾ, ਸੁਖਚੈਨ, ਸਾਗਵਾਨ ਚੈਨ ਕਰ ਦਿੰਦੇ ਆ। ਚਲੋ ਹੋ ਗਏ ਆਪਣੇ।
ਹੂੰ।
ਹੁਣ ਆਪਣੇ ਹੋ ਗਏ ਕੰਪਲੀਟ ਇਹ ਕਿੰਨੇ? ਪੰਦਰਾਂ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਵਿਊ ਕਾਰਟ, ਠੀਕ ਹੈ ਜੀ। ਵਿਊ ਕਾਰਟ ਕਰਕੇ ਆਪਣੇ ਆ ਦੇਖੋ ਪੰਦਰਾਂ ਦੇ ਪੰਦਰਾਂ ਇਹ ਆਰਡਰ ਦੇ ਵਿੱਚ ਆ ਗਏ। ਤੇ ਆਪਾਂ ਪਲੇਸ ਆਰਡਰ ਦੇ ਵਿੱਚ ਜਾ ਕੇ ਆਪਾਂ ਇਹਨੂੰ ਚੈੱਕ ਕਰ ਸਕਦੇ ਹਾਂ। ਤੇ ਆਪਣੇ ਆ ਦੇਖੋ ਸਾਰੇ ਟਰੀ ਆ ਗਏ ਨੇ।
ਪਲਾਂਟੇਸ਼ਨ ਸਾਈਟ। ਹੁਣ ਆਪਾਂ ਇੱਥੇ ਸਿਲੈਕਸ਼ਨ ਕਰਨੀ ਆ ਵੀ ਕਿਹੜੀ ਪੰਚਾਇਤ ਜ਼ਮੀਨ ਚ ਲਾਉਣਾ ਚਾਹੁੰਦੇ ਹੋ ਤੁਸੀਂ, ਪਿੰਡ ਆਮ ਜ਼ਮੀਨ ਚ ਲਾਉਣਾ ਚਾਹੁੰਦੇ ਹੋ, ਕਿਸੇ ਸਕੂਲ ਚ ਲਾਉਣਾ ਚਾਹੁੰਦੇ ਹੋ, ਕਾਲਜ ਚ ਲਾਉਣਾ ਚਾਹੁੰਦੇ ਹੋ, ਪੇਂਡੂ ਸੜਕਾਂ ਤੇ ਜਿਵੇਂ ਚਾਰ ਦੀਵਾਰੀ ਹੈ ਨਾ, ਜਿਵੇਂ ਕਹਿ ਲਓ ਲਾਉਣਾ ਚਾਹੁੰਦੇ ਹੋ ਤੁਸੀਂ, ਹੋਰ ਵਿੱਦਿਅਕ ਸੰਸਥਾਵਾਂ ਤੇ ਲਾਉਣਾ ਚਾਹੁੰਦੇ ਹੋ, ਜਾਂ ਗੁਰਦੁਆਰਾ ਕਿਸੇ ਗੁਰੂ ਘਰ ਦੇ ਵਿੱਚ ਲਾਉਣਾ ਚਾਹੁੰਦੇ ਹੋ, ਹੋਰ ਧਾਰਮਿਕ ਸੰਸਥਾਵਾਂ ਤੇ ਲਾਉਣਾ ਚਾਹੁੰਦੇ ਹੋ, ਸ਼ਮਸ਼ਾਨ ਘਾਟ ਚ ਲਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਹੋਰ ਅਦਰ ਆਪਾਂ ਇਹ ਹਸਪਤਾਲ ਵਗੈਰਾ ਹੋ ਗਏ ਜਾਂ ਉਹ ਆਪਾਂ ਲਾਉਣਾ ਘਰਾਂ 'ਚ ਮੈਂ ਜੀ, ਹਨਾ, ਤੇ ਮੈਂ ਉਹ ਬੁੱਕ ਕਰਤੇ। ਤੇ ਇਸ ਤੋਂ ਬਾਅਦ ਆਪਾਂ ਕਰ ਦੇਣਾ ਪਲੇਸ ਆਰਡਰ। ਪਲੇਸ ਆਰਡਰ ਕਰਤਾ ਜੀ ਆਪਾਂ, ਤੇ ਆਹ ਆਪਣੀ ਆ ਗਈ ਬੁਕਿੰਗ। ਅੱਜ ਕਿੰਨੀ ਡੇਟ ਆ?
ਅੱਜ ਹੈਗੀ ਆ ਸੱਤ।
ਅੱਜ ਸੱਤ ਤਰੀਕ ਆ। ਇਹ ਕੱਲ੍ਹ ਦੇ ਆਰਡਰ ਤੇ ਮੈਨੂੰ ਮਿਲ ਜਾਣੇ ਆ। ਅੱਠ ਛੇ ਦੋ ਹਜ਼ਾਰ ਚੌਵੀ ਨੂੰ ਮੈਂ ਜਾ ਕੇ ਉੱਥੇ ਲੈ ਸਕਦਾ। ਤੇ ਮਨਿੰਦਰ ਸਿੰਘ ਹੈਗੇ ਆ ਕੰਟੈਕਟ ਪਰਸਨ, ਉਹਨਾਂ ਦਾ ਮੈਨੂੰ ਨੰਬਰ ਵੀ ਦਿੱਤਾ ਇਹਨਾਂ ਨੇ। ਤੇ ਆਪਣਾ ਆ ਗਏ, "Congratulation, your order has been placed successfully, order number." ਇਸੇ ਤਰ੍ਹਾਂ ਤੁਸੀਂ ਜਾ ਕੇ ਪੰਜਾਬ ਦੇ ਕਿਸੇ ਵੀ ਆਪਦੇ ਆਪਦੇ ਏਰੀਏ ਦਾ ਸਕਰੀਨਸ਼ਾਟ ਲੈ ਲੈਣਾ ਤੁਸੀਂ, ਤੇ ਵੈਸੇ ਤਾਂ ਇਹਦੇ ਵਿੱਚ ਵੀ ਚਲੋ ਆ ਜਾਂਦਾ ਜੀ, ਤੇ ਜਾ ਕੇ ਇਹ ਤੁਸੀਂ ਆਰਡਰ ਆਪਾਂ ਆਪਦਾ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਮਾਈ ਆਰਡਰ ਦੇ ਵਿੱਚ ਇਹ ਆਪਣਾ ਆਰਡਰ ਆ ਗਿਆ। ਜਦੋਂ ਆਪਾਂ ਜਦੋਂ ਆਪਣਾ ਇਹ ਆਰਡਰ ਕੰਪਲੀਟ ਹੋ ਗਿਆ ਤਾਂ ਫਿਰ ਇੱਥੇ ਆ ਜਾਊਗਾ ਆਰਡਰ ਕੰਪਲੀਟ, ਹਨਾ। ਇਹ ਕੈਂਸਲ ਆਰਡਰ ਵੀ ਕਰ ਸਕਦੇ ਆ। ਕੰਪਲੀਟ ਆਰਡਰ ਆਰਡਰ ਆਪਣਾ ਹੋਣ ਤੋਂ ਬਾਅਦ ਇਹ ਇਹਦੇ ਵਿੱਚ ਆ ਜਾਊਗਾ। ਤੇ ਇਸ ਤੋਂ ਇਲਾਵਾ ਜਿਹੜਾ ਤੁਹਾਨੂੰ ਮੇਨ ਦੱਸਣਾ ਸੀਗਾ ਵੀ ਜਿਵੇਂ ਉਹ ਦੱਸਿਆ ਹੋਇਆ, ਪੰਚਾਇਤ ਜਾਂ ਹਨਾ ਜੀ ਇਸ ਤਰ੍ਹਾਂ ਸੰਸਥਾਵਾਂ ਲਿਆ ਕੇ ਵੱਧ ਦਰਖਤ ਲਿਆ ਕੇ ਵੀ ਲਾ ਸਕਦੀਆਂ ਨੇ। ਤੇ ਇੱਕ ਮੋਬਾਈਲ ਨੰਬਰ ਤੇ ਆਪਾਂ ਨੂੰ ਪੰਦਰਾਂ ਦਰਖਤ ਮਿਲਦੇ ਨੇ, ਠੀਕ ਹੈ ਜੀ, ਯਾਦ ਰੱਖੋ। ਹੁਣ ਇਸ ਤਰ੍ਹਾਂ ਲਿਆ ਕੇ ਆਪਾਂ ਵੱਧ ਤੋਂ ਵੱਧ ਦਰਖਤ ਆ ਜਿਹੜੇ ਉਹ ਲਾ ਸਕਦੇ ਹਾਂ, ਤੇ ਇਸ ਤਰ੍ਹਾਂ ਲਿਆ ਕੇ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ, ਠੀਕ ਹੈ ਜੀ। ਕੋਈ ਫੀਡਬੈਕ ਦੇਣਾ ਚਾਹੁੰਦੇ ਹੋ ਉਹ ਵੀ ਆ। ਤੇ ਇਹਦੇ ਵਿੱਚ ਆਪਾਂ ਮੰਨ ਲਓ ਇੱਕ ਪੇੜ ਲਗਾ ਕੇ ਆਪਾਂ ਮੰਨ ਲਓ ਕਿੱਥੋਂ ਤੁਸੀਂ ਹੈਗਾ, ਤੇ ਉਹ ਆਪਦੀ ਸਾਰੀ ਡਿਟੇਲ ਇਹਦੇ ਵਿੱਚ ਦੇ ਕੇ ਇੱਕ ਫੋਟੋ ਖਿੱਚ ਕੇ ਇਹਦੇ ਵਿੱਚ ਉਦੋਂ ਬਾਅਦ ਤੁਸੀਂ ਪਾ ਕੇ ਸਬਮਿਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਇਹਨਾਂ ਦੇ ਉਹਦੇ ਵਿੱਚ ਦਰਜ ਹੋ ਜਾਊਗਾ ਵੀ ਤੁਸੀਂ ਇਹ ਤੋਂ ਲਿਆ ਕੇ ਲਾਏ ਨੇ। ਬਈ ਆਪਾਂ ਕਿਵੇਂ ਦਰਖਤ ਬੁੱਕ ਕਰ ਸਕਦੇ ਆ, ਸਾਰਾ ਦੇਖ ਲਿਆ ਤੁਸੀਂ, ਆਪਾਂ ਤੁਹਾਨੂੰ ਦਿਖਾਇਆ। ਤੇ ਇਸ ਤਰ੍ਹਾਂ ਕਰਕੇ ਆਪਾਂ ਆਪਣੇ ਘਰ ਦੇ ਇੱਕ ਮੋਬਾਈਲ ਨੰਬਰ ਤੇ ਪੰਦਰਾਂ ਬੂਟੇ ਲਿਆ ਕੇ ਲਾ ਸਕਦੇ ਆ। ਆਪਦੀ ਮਰਜ਼ੀ ਦੇ ਤੁਸੀਂ ਜੋ ਵੀ ਬੁੱਕ ਕਰੋਗੇ ਉਹ ਬੂਟੇ ਲਿਆ ਕੇ ਲਾ ਸਕਦੇ ਹੋ। ਤੇ ਮੰਨ ਲਓ ਦੋ ਮੋਬਾਈਲ ਨੰਬਰ ਨੇ, ਦੋ ਜਾਂ ਜਿੰਨੇ ਮਰਜ਼ੀ ਜਿਵੇਂ ਕਹਿ ਲਓ ਵੀ ਲਿਆ ਕੇ ਲਾ ਸਕਦੇ ਹੋ, ਹਨਾ। ਪੰਦਰਾਂ ਬੂਟੇ ਇੱਕ ਫੋਨ ਤੇ ਆਪਾਂ ਨੂੰ ਮਿਲਦੇ ਆ। ਤੇ ਅੱਜ ਬੁੱਕ ਕਰੋ, ਦੂਜੇ ਦਿਨ ਹੀ ਤੁਸੀਂ ਲੈ ਸਕਦੇ ਹੋ। ਤੇ ਆਪਦੇ ਏਰੀਏ ਦੇ ਵਿੱਚੋਂ, ਆਪਣੇ ਆਪਣੇ ਏਰੀਏ ਦੇ ਵਿੱਚੋਂ, ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਬੈਠੇ ਹੋ ਤਾਂ ਤੁਹਾਡੇ ਨੇੜੇ ਦੇ ਏਰੀਏ ਜਿਵੇਂ ਤੁਹਾਨੂੰ ਦੱਸਿਆ ਉਵੇਂ ਆਪਾਂ ਸਰਚ ਕਰਕੇ ਬੂਟੇ ਲਿਆ ਕੇ ਲਾ ਸਕਦੇ ਹਾਂ ਤੇ ਉਹਨਾਂ ਨੂੰ ਅੱਗੇ ਫਿਰ ਪਾਲੀਏ, ਲਾਈਏ। ਇਸ ਤਰ੍ਹਾਂ ਕਰਕੇ ਆਪਾਂ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾ ਸਕਦੇ ਹਾਂ। ਤੇ ਵੱਧ ਤੋਂ ਵੱਧ ਦਰਖਤ ਲਾਓ ਜੀ, ਪੰਜਾਬ ਨੂੰ ਹਰਾ ਭਰਾ ਬਣਾਓ, ਠੀਕ ਹੈ ਜੀ।
ਹਾਂਜੀ।
ਓਕੇ ਜੀ, ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।